ਸੰਤ ਨਿਰੰਕਾਰੀ ਮਿਸ਼ਨ ਵੱਲੋਂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਵਸ ਤੇ ਹਰ ਸਾਲ ਦੀ ਤਰ੍ਹਾਂ 23 ਫਰਵਰੀ ਵਾਲੇ ਦਿਨ ਪੂਰੇ ਭਾਰਤ ਦੇ ਵਿੱਚ ਸਫਾਈ ਅਭਿਆਨ ਚਲਾਇਆ ਜਾਂਦਾ ਹੈ। ਇਸੇ ਲੜੀ ਦੇ ਤਹਿਤ ਹੀ ਫਿਲੌਰ ਨਿਰੰਕਾਰੀ ਬ੍ਰਾਂਚ ਦੇ ਸ਼ਰਧਾਲੂਆਂ ਵੱਲੋਂ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਠੇ ਹੋ ਕੇ ਫਿਲੌਰ ਸ਼ਹਿਰ ਦੀ ਗੰਦਗੀ ਨੂੰ ਸਾਫ਼ ਕੀਤਾ ਗਿਆ, ਜਿਸ ਵਿੱਚ ਫਿਲੌਰ ਸ਼ਹਿਰ ਦਾ ਰੇਲਵੇ ਸਟੇਸ਼ਨ, ਸਿਵਲ ਹਸਪਤਾਲ ਅਤੇ ਫਿਲੌਰ ਵਿੱਚ ਬਣੀਆਂ ਪਾਰਕਾਂ ਨੂੰ ਪਹਿਲ ਦੇ ਆਧਾਰ ਤੇ ਪੂਰੀ ਤਰ੍ਹਾਂ ਨਾਲ ਸਾਫ਼ ਕੀਤਾ ਗਿਆ ਅਤੇ ਨਿਰੰਕਾਰੀ ਸ਼ਰਧਾਲੂਆਂ ਨੇ ਪ੍ਰਣ ਕੀਤਾ ਕਿ ਮਹੀਨੇ ਦੇ ਵਿੱਚ ਇੱਕ ਵਾਰ ਫਿਲੌਰ ਸ਼ਹਿਰ ਦਾ ਇਸੇ ਤਰ੍ਹਾਂ ਪੂਰੀ ਸਫਾਈ ਕੀਤੀ ਜਾਵੇਗੀ। ਇਸ ਮੌਕੇ ਤੇ ਸ਼ਰਧਾਲੂਆਂ ਵੱਲੋਂ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਲਈ ਬੂਟੇ ਵੀ ਲਗਾਏ ਗਏ।
ਅੱਜ ਨਿਰੰਕਾਰੀ ਮਿਸ਼ਨ ਪੂਰੇ ਭਾਰਤ ਵਰਸ਼ ਦੇ ਵਿੱਚ ਸਫਾਈ ਅਭਿਆਨ, ਵ੍ਰਿਕਸ਼ਾਰੋਪਣ ਦਾ ਦਿਨ ਮਨਾ ਰਿਹਾ ਹੈ। ਜੋ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦੀ ਸਿੱਖਿਆ ਹੈ, ਉਹਦੇ ਅਕੋਰਡਿੰਗ ਚੱਲ ਕੇ ਪੂਰੇ ਨਿਰੰਕਾਰੀ ਮਿਸ਼ਨ ਅੱਜ ਇਹ ਸੇਵਾ ਕਰ ਰਿਹਾ ਹੈ। ਤੇ ਅੱਜ ਸਾਡੀ ਫਿਲੌਰ ਬ੍ਰਾਂਚ, ਜਿਹਦੇ ਵਿੱਚ ਸੇਵਾ ਦਲ ਤੇ ਸਾਧ ਸੰਗਤ ਮਿਲ ਕੇ ਅਸੀਂ ਪਹਿਲਾਂ ਰੇਲਵੇ ਸਟੇਸ਼ਨ ਵਾਲੀ ਪਾਰਕ ਸਾਫ਼ ਕੀਤੀ ਹੈ, ਹੁਣ ਹਸਪੀਟਲ ਦੇ ਵਿੱਚ ਸਫਾਈ ਕਰ ਰਹੇ ਹਾਂ ਤੇ ਇਸ ਤੋਂ ਬਾਅਦ ਅਸੀਂ ਵ੍ਰਿਕਸ਼ਾਰੋਪਣ ਕਰਨਾ ਹੈ। ਤੋ ਅੱਜ ਇਹ ਜੋ ਬਾਬਾ ਜੀ ਦਾ ਮੰਤਵ ਸੀ ਕਿ ਅਸੀਂ ਵਿਸ਼ਵ ਦੇ ਵਿੱਚ ਭਾਈਚਾਰਾ, ਪਿਆਰ, ਸ਼ਾਂਤੀ ਤੇ ਨਾਲ ਹੀ Green City, Clean City, Green City, ਉਹ ਵਾਲਾ ਅਭਿਆਨ ਚਲਾ ਰਹੇ ਹਾਂ, ਜਿਹਦੇ ਨਾਲ ਸਾਰੇ ਪਾਸੇ ਸਵੱਛਤਾ ਆਵੇ ਤੇ ਜਦੋਂ ਸਾਡੇ ਬਾਹਰ ਸਵੱਛਤਾ ਹੋਵੇਗੀ ਤੇ ਅੰਦਰਾਂ ਦੇ ਵਿੱਚ ਵੀ ਸਵੱਛਤਾ ਉਹਦੇ ਨਾਲ ਆਉਂਦੀ ਚਲੀ ਜਾਵੇਗੀ। ਤੋ ਇਹੀ ਬਾਬਾ ਜੀ ਦਾ ਸੰਦੇਸ਼ ਹੈ।
ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਬਰਥਡੇ ਤੇ ਸਫਾਈ ਅਭਿਆਨ ਕਰ ਰਹੇ ਹਾਂ ਔਰ ਫਿਲੌਰ ਦੇ ਵਿੱਚ ਵੀ, ਜਿੱਥੇ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਰਿਹਾ ਹੈ, ਉੱਥੇ ਫਿਲੌਰ ਬ੍ਰਾਂਚ ਵੱਲੋਂ ਵੀ ਇਹ ਛੋਟਾ ਜਿਹਾ ਉਪਰਾਲਾ ਕੀਤਾ ਜਾ ਰਿਹਾ ਹੈ। ਪਾਰਕਾਂ ਵਿੱਚ, ਰੇਲਵੇ ਸਟੇਸ਼ਨ ਤੇ ਸਿਵਲ ਹਸਪੀਟਲ ਦੀ ਸਫਾਈ ਕਰਕੇ ਅਸੀਂ ਆਪਣੇ ਮਨ ਦੀ ਵੀ ਨਾਲ ਨਾਲ ਸਫਾਈ ਕਰ ਰਹੇ ਹਾਂ। ਜਿੱਥੇ ਬਾਹਰ ਦੀ ਸਫਾਈ, ਉੱਥੇ ਮਨ ਦੀ ਵੀ ਸਫਾਈ ਹੈ ਔਰ ਅਸੀਂ ਹਰ ਸਾਲ ਹੀ ਇਹ ਸਵੱਛ ਭਾਰਤ।